ਲਾਗੇ ਪੈਂਦਾ।
ਡਾਲਟਨ ਕੰਪਨੀ ਹੈ ਨਾ?
ਹਾਂਜੀ।
ਵਧੀਆ ਪੁਰਾਣੀ ਆ ਵੈਸੇ ਹਨਾ, ਬਹੁਤ ਪੁਰਾਣੀ ਆ, ਇਹਨੂੰ ਘੱਟੋ ਘੱਟ ਤੀਹ ਸਾਲ ਹੋ ਚੱਲਿਆ ਮੈਨੂੰ ਹੀ ਸੁਣਦਿਆਂ।
ਬੜੀ ਸਭ ਤੋਂ ਪੁਰਾਣੀ। ਬੇਸ ਵੀ ਵਧੀਆ, ਆਵਾਜ਼ ਵੀ ਸਹੀ।
ਇਹਦੇ 'ਚ ਉਹ ਹੈਗਾ ਵਾ ਮਾਈਕ ਬਿਨਾਂ ਬਿਨਾਂ ਤਾਰ ਤੋਂ ਵਾਇਰਲੈਸ?
ਮਾਈਕ ਮੇਰੇ ਇਹ ਉਹ ਨਹੀਂ ਆ, ਇਹ 'ਚ ਦੂਜਾ ਮਾਡਲ ਹੁੰਦਾ।
ਹਾਂ, ਅੱਛਾ ਅੱਛਾ, ਉਹ ਮਹਿੰਗਾ ਹੋਣਾ।
ਉਹ ਜ਼ਿਆਦਾ ਨਹੀਂ, ਹਜ਼ਾਰ ਦੋ ਹਜ਼ਾਰ ਤੱਕ ਪੈਂਦਾ ਵੱਧ।
ਤੇ ਦੋ ਘਰ ਰੱਖੇ ਹੁਣ, ਪ੍ਰੋਗਰਾਮ ਹੋਵੇ ਅਖੰਡ ਪਾਠ ਸਾਹਿਬ ਕੀਰਤਨ ਦਾ ਨਜ਼ਾਰਾ ਵੱਜ ਬਾਹਰੋਂ ਲਿਆਉਣ ਦੀ ਲੋੜ ਨਹੀਂ।
ਪੂਰਾ। ਨਾ।
Dhan Dhan Baba Deep Singh Ji, ਧੰਨ ਧੰਨ ਬਾਬਾ ਦੀਪ ਸਿੰਘ ਜੀ। Dhan Dhan Baba Deep Singh Ji, ਧੰਨ ਧੰਨ ਬਾਬਾ ਦੀਪ ਸਿੰਘ ਜੀ।